ਦਸਵੀਂ ਇਲੈਕਸ਼ਨ ਲੜਨ ਜਾ ਰਹੇ ਹਾਂ ਜੀ, ਜਿੱਤ ਸਾਡੀ ਪੱਕੀ ਹੈ, ਐਲਾਨ ਹੋਣਾ ਬਾਕੀ ਹੈ ਬਸ। ਆਮ ਬੰਦੇ ਸੁਣਵਾਈ ਹਰ ਜਗ੍ਹਾ ਤੇ ਪਹੁੰਚੇ। ਇਹ ਵੋਟਾਂ ਲੈਣ ਤੋਂ ਬਾਅਦ ਆਮ ਬੰਦੇ ਸੁਣਵਾਈ ਨਹੀਂ ਕਰਦੇ। ਮੈਂ ਆਮ ਬੰਦੇ ਸੁਣਵਾਈ ਕਰਾਉਂਗਾ। ਮੈਂ ਕਹਿੰਦਾ ਇੱਕ ਲੀਡਰ ਖੜਾ ਹੁੰਦਾ, ਉਹਦੇ ਸਾਹਮਣੇ ਖੜੇ ਹੋਣ ਦੀ ਹਿੰਮਤ ਰੱਖੋ ਤੁਸੀਂ, ਡਰੋ ਨਾ।
ਮੁਕਾਬਲਾ ਕਿੰਦੇ ਨਾਲ ਰਿਹਾ ਇਸ ਵਾਰ?
ਮੁਕਾਬਲਾ 13 ਜਣੇ ਇੱਕ ਪਾਸੇ, ਮੈਂ ਇਕੱਲਾ ਇੱਕ ਪਾਸੇ ਜੀ। ਨਰਿੰਦਰ ਮੋਦੀ ਪ੍ਰਧਾਨ ਮੰਤਰੀ ਸਾਹਮਣੇ ਮੈਂ ਚੁਣਾਵ ਲੜੇ ਆ। ਇੱਥੇ ਲੜਨਾ ਕੋਈ ਖਾਲਾ ਜੀ ਦਾ ਬੜਾ, ਇੰਡੀਆ ਵਿੱਚ ਪੰਜਾਬ ਦਾ ਇੱਕ ਪਹਿਲਾ ਸ਼ਖਸ ਬੰਦਾ ਵਾ ਜਿਹੜਾ ਇਲੈਕਸ਼ਨ ਲੜਨ ਵਾਰਾਣਸੀ ਵਿੱਚ ਗਿਆ ਵਾ। ਮੈਂ ਲੋਕਾਂ ਦੇ ਹੱਕ ਲੈਣ ਗਿਆ ਵਾ, ਮੇਰਾ ਕੋਈ ਨਹੀਂ, ਮੈਨੂੰ ਕੀ ਆ, ਮੇਰੇ ਤੇ ਬਿਗ ਬੌਸ ਦੀ ਤਿਆਰੀ ਹੈਗੀ ਆ, ਮੈਂ ਤੇ ਬਿਗ ਬੌਸ ਚੱਲ ਜਾਣਾਗਾ, ਮੈਨੂੰ ਨਹੀਂ ਕੋਈ ਮਤਲਬ ਹੈਗਾ। ਪਰ ਮੈਂ ਜਿੱਤ ਗਿਆ ਤੇ ਮੈਂ ਇੱਥੇ ਰਹੂੰਗਾ। ਜੇ ਮੈਂ ਨਾ ਖੁਦਾ ਨਾ ਖਾਸਤਾ ਕਦੀ ਇੱਦਾਂ ਹੋ ਗਿਆ, ਫਿਰ ਮੈਂ ਕੁਝ ਨਹੀਂ ਕਹਿ ਸਕਦਾ। ਮੈਂ ਸੁੱਤੇ ਪਏ ਲੋਕਾਂ ਨੂੰ ਜਗਾਉਣ ਵਾਸਤੇ ਆਇਆ ਮੈਂ, ਮੇਰਾ ਕੋਈ ਹੈ ਨਹੀਂਗਾ ਕੋਈ ਚੱਦਰ ਚੱਕਰ।
ਵੋਟ ਪਾਈ ਸੀਗੀ ਇਸ ਵਾਰ?
ਵੋਟ ਆ ਦੇਖੋ ਪਾਈ ਹੈ ਜੀ।
Ludhiana ਪੱਛਮੀ ਜਿਮਨੀ ਚੋਣ ਦੀ ਕਾਊਂਟਿੰਗ ਸ਼ੁਰੂ ਹੋ ਚੁੱਕੀ ਹੈ ਤੇ ਵੱਖ-ਵੱਖ ਉਮੀਦਵਾਰਾਂ ਦੀ ਤਰ੍ਹਾਂ Neetu Shatrawala ਵੀ ਇੱਥੇ ਪਹੁੰਚੇ ਹੋਏ ਨੇ। Neetu Shatrawala ਦੇ ਨਾਲ ਗੱਲਬਾਤ ਵੀ ਕਰਾਂਗੇ। ਤਾਂ ਤਸਵੀਰਾਂ ਤੁਸੀਂ ਨੀਟੂ ਜੀ ਕਿਸ ਤਰ੍ਹਾਂ ਦੇਖਦੇ ਹੋ, 10ਵੀਂ ਵਾਰ ਇਲੈਕਸ਼ਨ ਲੜਨ ਜਾ ਰਹੇ ਹੋ?
10ਵੀਂ ਇਲੈਕਸ਼ਨ ਲੜਨ ਜਾ ਰਹੇ ਹਾਂ ਜੀ, ਜਿੱਤ ਸਾਡੀ ਪੱਕੀ ਹੈ, ਐਲਾਨ ਹੋਣਾ ਬਾਕੀ ਹੈ ਬਸ।
ਕਿਸ ਤਰ੍ਹਾਂ ਦੇਖਦੇ ਹੋ ਐਤਕੀ ਪ੍ਰਚਾਰ ਵਿੱਚ ਕਿਹੜੇ ਮੁੱਦੇ ਰਹੇ? ਹੁਣ ਅੱਜ ਉਹਨਾਂ ਮੁੱਦਿਆਂ ਦਾ ਫਤਵਾ ਦਿੱਤਾ ਗਿਆ, ਅੱਜ ਈਵੀਐਮ ਖੁੱਲ੍ਹਣੀਆਂ ਸ਼ੁਰੂ ਹੋ ਚੁੱਕੀਆਂ ਵਾ।
ਦੇਖੋ, ਆਪਾਂ ਤਾਂ ਕਹਿੰਦੇ ਜਿੱਤੀਏ ਤੇ ਬੈਸਟ ਨੂੰ ਅਮਰੀਕਾ ਵਰਗਾ ਬਣਾ, ਆਮ ਬੰਦੇ ਨੂੰ ਸੁਣਵਾਈ ਕਰੀਏ, ਆਮ ਬੰਦੇ ਸੁਣਵਾਈ ਹਰ ਜਗ੍ਹਾ ਤੇ ਪਹੁੰਚੇ। ਇਹ ਵੋਟਾਂ ਲੈਣ ਤੋਂ ਬਾਅਦ ਆਮ ਬੰਦੇ ਸੁਣਵਾਈ ਨਹੀਂ ਕਰਦੇ। ਮੈਂ ਆਮ ਬੰਦੇ ਸੁਣਵਾਈ ਕਰਾਉਂਗਾ। ਮੈਂ ਕਹਿੰਦਾ ਇੱਕ ਲੀਡਰ ਖੜਾ ਹੁੰਦਾ, ਉਹਦੇ ਸਾਹਮਣੇ ਖੜੇ ਹੋਣ ਦੀ ਹਿੰਮਤ ਰੱਖੋ ਤੁਸੀਂ, ਡਰੋ ਨਾ।
ਮੁਕਾਬਲਾ ਕਿੰਦੇ ਨਾਲ ਰਿਹਾ ਇਸ ਵਾਰ?
ਮੁਕਾਬਲਾ 13 ਜਣੇ ਇੱਕ ਪਾਸੇ, ਮੈਂ ਇਕੱਲਾ ਇੱਕ ਪਾਸੇ ਜੀ। ਹਾਂਜੀ।
ਤਾਂ ਪਹਿਲਾਂ ਵੀ ਚੋਣ ਲੜੇ ਹੋ ਪਰ ਕਦੀ ਵੀ ਜਿਹੜਾ ਵਾ ਜਿੱਤੇ ਨਹੀਂ, ਹਮੇਸ਼ਾ ਜ਼ਮਾਨਤਾਂ ਜ਼ਬਤ ਹੁੰਦੀਆਂ ਰਹੀਆਂ। ਇਸ ਵਾਰ ਕੀ ਉਮੀਦ ਲੱਗਦੀ ਹੈ?
ਭਾਜੀ, ਨਰਿੰਦਰ ਮੋਦੀ ਪ੍ਰਧਾਨ ਮੰਤਰੀ ਸਾਹਮਣੇ ਮੈਂ ਚੁਣਾਵ ਲੜੇ ਆ। ਇੱਥੇ ਲੜਨਾ ਕੋਈ ਖਾਲਾ ਜੀ ਦਾ ਬੜਾ, ਇੰਡੀਆ ਵਿੱਚ ਪੰਜਾਬ ਦਾ ਇੱਕ ਪਹਿਲਾ ਸ਼ਖਸ ਬੰਦਾ ਵਾ ਜਿਹੜਾ ਇਲੈਕਸ਼ਨ ਲੜਨ ਵਾਰਾਣਸੀ ਵਿੱਚ ਗਿਆ ਵਾ। ਫਾਈਲ ਦਾਖਲ ਕਰਾਈ ਹੈ, 200 ਫਾਈਲ ਨੂੰ ਰਿਜੈਕਟ ਕਰਤੀ। ਫਾਈਲ ਪਾਸ ਹੋਈ ਸੀਗੀ ਸਾਰਾ ਕੁਝ, ਪਰ 200 ਬੰਦੇ ਨੇ ਫਾਈਲ ਭਰੀ ਸੀ, ਇਹਨਾਂ ਨੇ ਰਿਜੈਕਟ ਕਰਾ ਦਿੱਤੀ ਹੈ ਕਿ ਨਾ ਤਾਂ ਬੈਲਟ ਪੇਪਰ ਤੇ ਵੋਟ ਪੈਣੀ, ਨਾ ਤਾਂ ਮਸ਼ੀਨਾਂ ਤੇ ਪੈਣੀ। ਮੈਂ ਲੋਕਾਂ ਦੇ ਹੱਕ ਲੈਣ ਗਿਆ ਵਾਂ, ਮੇਰਾ ਕੋਈ ਨਹੀਂ, ਮੈਨੂੰ ਕੀ ਆ, ਮੇਰੇ ਤੇ ਬਿਗ ਬੌਸ ਦੀ ਤਿਆਰੀ ਹੈਗੀ ਆ, ਮੈਂ ਤੇ ਬਿਗ ਬੌਸ ਚੱਲ ਜਾਣਾਗਾ, ਮੈਨੂੰ ਨਹੀਂ ਕੋਈ ਮਤਲਬ ਹੈਗਾ। ਪਰ ਮੈਂ ਜਿੱਤ ਗਿਆ ਤੇ ਮੈਂ ਇੱਥੇ ਰਹੂੰਗਾ। ਜੇ ਮੈਂ ਨਾ ਖੁਦਾ ਨਾ ਖਾਸਤਾ ਕਦੀ ਇੱਦਾਂ ਹੋ ਗਿਆ, ਫਿਰ ਮੈਂ ਕੁਝ ਨਹੀਂ ਕਹਿ ਸਕਦਾ। ਪਰ ਪਰਮਾਤਮਾ ਤੇ ਭਰੋਸਾ ਵਾ ਕਿ ਮੈਂ ਸੁੱਤੇ ਪਏ ਲੋਕਾਂ ਨੂੰ ਜਗਾਉਣ ਵਾਸਤੇ ਆਇਆ ਮੈਂ, ਮੇਰਾ ਕੋਈ ਹੈ ਨਹੀਂਗਾ ਕੋਈ ਚੱਦਰ ਚੱਕਰ।
ਵੋਟ ਪਾਈ ਸੀਗੀ ਇਸ ਵਾਰ?
ਵੋਟ ਆ ਦੇਖੋ ਪਾਈ ਹੈ ਜੀ। ਇੱਕ ਦੇ ਦੋ ਨਿਸ਼ਾਨ ਲਵਾਇਆ ਜੀ।
ਪਰ
ਮੈਂ ਕਿਹਾ ਦੋ ਨਿਸ਼ਾਨ ਲਾਓ।
ਦੋ ਕਿੱਦਾਂ ਲਾਤੇ ਉਹਨਾਂ ਨੇ?
ਮੈਂ ਕਿਹਾ ਮੈਂ ਵੋਟ ਪਾਈ ਨਹੀਂ। ਉਹ ਕਹਿੰਦੇ ਪਾਈ ਆ। ਮੈਂ ਕਿਹਾ ਤੂੰ ਉੱਧਰ ਵੀ ਲਾ, ਤੈਨੂੰ ਕੀ ਤਕਲੀਫ ਹੈ? ਉਹ ਕਹਿੰਦੇ ਚਲੋ ਭਰਾਵਾ ਪਾ ਲਓ।
ਤੁਹਾਡੀ ਵੋਟ ਤਾਂ ਜਲੰਧਰ ਹੈ ਤੇ ਇੱਥੇ ਹਾਂ
ਭਾਜੀ ਕਟਵਾ ਕੇ ਲੈਣੀ ਪੈਂਦੀ ਆ। ਜਾਓ ਤੁਸੀਂ ਇੱਥੋਂ ਕਟਵਾ ਕੇ ਦਿੱਲੀ ਲੈ ਜਾਓ, ਤੁਸੀਂ ਬੰਬੇ ਲੈ ਜਾਓ।
ਲੁਧਿਆਣੇ ਅਗਰ ਜਿੱਤੇ ਜਾਂਦੇ, ਲੁਧਿਆਣੇ ਕਿਹੜਾ ਐਡਰੈਸ ਹੈ, ਕਿਹੜੇ ਐਡਰੈਸ ਤੇ ਤੁਸੀਂ ਵੋਟ ਬਣਾਈ ਹੈ, ਲੋਕ ਤੁਹਾਡੇ ਨਾਲ ਕਿੱਦਾਂ ਸੰਪਰਕ ਕਰਨਗੇ?
ਭਾਜੀ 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 ਇੱਕ ਮਿੰਟ ਭਾਜੀ, ਹੈਬੋਵਾਲ ਥਾਣੇ ਦੇ ਸਾਹਮਣੇ ਟੈਂਕੀ ਹੈ ਜੀ, ਟੈਂਕੀ ਲੱਗੇ ਗਾਲਾ ਗੇਟ ਲੱਗਾ ਸਾਡਾ, ਉੱਥੇ ਘਰ ਵਾ, ਉੱਥੇ ਹੀ ਆਪਾਂ ਰਹਿ ਰਹੇ ਹਾਂ ਜੀ ਫਿਲਹਾਲ ਤੇ ਉੱਥੇ ਹੀ ਰਹਿ ਰਹੇ ਹਾਂ। ਉੱਥੇ ਸਾਡਾ ਰੋਟੀ ਪਾਣੀ ਆਪ ਹੀ ਰੋਟੀ ਪਾਣੀ ਪਕਾਈਦਾ, ਆਪ ਹੀ ਖਾਈਦਾ। ਕੀ ਕਰੀਏ ਫਿਰ, ਸਿਸਟਮ ਦੇ ਵਿੱਚ ਨਹੀਂ ਹੈਗੇ ਆਪਾਂ। ਜਿੱਤਾਂ ਤੋਂ ਬਾਅਦ ਆਪਾਂ ਇੱਥੇ ਰਹਿਣਾ ਲੋਕਾਂ ਦੇ ਵਿੱਚ, ਐਦਾਂ ਹੀ ਸੜਕ ਤੇ ਚੱਲਣਾ ਲੋਕਾਂ ਨੂੰ। ਇਹ ਨਹੀਂ ਕੋਈ ਸਾਡੇ ਗੱਡੀ ਹੋਏਗੀ, ਸਾਡੇ ਕੋਲ ਪੁਲਿਸ ਮੁਲਾਜ਼ਮ ਜ਼ਿਆਦਾ ਹੋਣਗੇ, ਨਹੀਂ, ਆਮ ਬੰਦਾ ਹੀ ਜਿੱਦਾਂ ਕਹਿੰਦੇ ਆਮ ਬੰਦੇ ਦੀ, ਆਮ ਬੰਦਾ ਕਿੱਦਾਂ ਹੁੰਦਾ, ਉਹ ਲੋਕਾਂ ਨੂੰ ਆਪਾਂ ਦਿਖਾਵਾਂਗੇ ਕਿ ਆਮ ਬੰਦਾ ਆਹ ਬੰਦਾ ਆਮ ਆ ਜਿਹੜਾ ਤੁਹਾਡੇ ਗੱਲ ਸੁਣੂਗਾ। ਜਿੱਥੇ ਮਰਜ਼ੀ ਚੱਲ ਜਾਓ, ਜਿਹੜੇ ਸਾਡਾ ਬੈਸਟ ਵਾਲਾ ਬੰਦਾ ਕਿਤੇ ਵੀ ਚੱਲ ਜਾਵੇ, ਉਹਦੀ ਸੁਣਵਾਈ ਹੋਣੀ ਚਾਹੀਦੀ ਹੈ। ਸਾਨੂੰ ਕੁਝ ਨਹੀਂ ਚਾਹੀਦਾ ਹੋਰ, ਜਿਹੜੀ ਸਰਕਾਰ ਮੈਨੂੰ ਪਾਰਟੀ 'ਚ ਲਏਗੀ, ਮੈਂ ਉਹਨੂੰ ਵਾਅਦਾ ਹੀ ਇਹ ਕਰਨਾ ਕਿ ਮੈਂ ਆਮ ਬੰਦੇ ਸੁਣਵਾਈ ਚਾਹੁੰਦਾ, ਮੈਨੂੰ ਕੁਛ ਨਹੀਂ ਚਾਹੀਦਾ। ਮੈਂ ਬਿਨਾਂ ਪੈਸਿਆਂ ਤੋਂ, ਬਿਨਾਂ ਖਰਚੇ ਤੋਂ, ਕੋਈ ਚੇਅਰਮੈਨ ਨਹੀਂ ਚਾਹੀਦੀ ਮੈਨੂੰ, ਬਸ ਲੋਕਾਂ ਦੀ ਸੁਣਵਾਈ ਹੋਵੇ, ਮੇਰੀ ਗੱਲ ਪੂਰੀ ਹੋ ਗਈ ਬਸ।
ਚੇਅਰਮੈਨੀਆਂ ਮਿਲ ਰਹੀਆਂ ਤੁਹਾਨੂੰ?
ਮਿਲਦੀਆਂ ਪਈਆਂ, ਸਾਰਾ ਕੁਝ ਮਿਲਦਾ ਪਿਆ ਸਾਨੂੰ। ਹੁਣ ਮੈਂ ਗੱਲ ਖੋਲ ਕੇ ਨਹੀਂ ਕਰ ਸਕਦਾ ਕਿ ਬਹੁਤ ਛੇਤੀ ਕੀ ਪਤਾ ਮੈਂ ਕਿਸੇ ਪਾਰਟੀ ਵਿੱਚ ਚੱਲ ਜਾ, ਪਤਾ ਨਹੀਂ ਹੁੰਦਾ, ਕਿਉਂਕਿ ਇੱਕ ਮਿੰਟ ਦੀ ਗੱਲ ਸਹੀ ਹੈ। ਦੇਖੋ, ਜੇ ਕੱਲ ਨੂੰ ਮੈਂ ਤੇ ਕੋਈ ਕਿਸੇ ਕੋਈ ਪ੍ਰੈਸ਼ਰ ਪਾ, ਉੱਦਾਂ ਤਾਂ ਧਮਕੀਆਂ ਲੱਲੂ ਪੰਜੂ ਕਈ ਦੇਈ ਜਾਂਦੇ ਪਏ ਮੈਨੂੰ, ਆਹ ਹੋ ਜਾਊਗਾ ਇਲੈਕਸ਼ਨ ਤੋਂ ਬਾਅਦ, ਜਾਊ ਹੋ ਜਾਊਗਾ ਉਹ। ਮੈਂ ਕਿਹਾ ਯਾਰ ਆਪਣੇ ਕੋਲ ਇੱਦਾਂ ਨਹੀਂ ਗਾ, ਲੱਖਾਂ ਪਾਰਟੀਆਂ ਰੋਜ਼ ਫੋਨ ਕਰਦੀਆਂ ਪਈਆਂ, ਤੇ ਕੀ ਪਤਾ ਕਿ ਸਾਡੀ ਰਾਸ਼ਟਰਪਤੀ ਨਾਲ ਸਾਹਿਬ ਨਾਲ ਮੀਟਿੰਗ ਵੀ ਹੈਗੀ ਆ, ਜੇ ਮੀਟਿੰਗ ਦੇ ਵਿੱਚ ਕੋਈ ਗੱਲਬਾਤ ਬਣੀ ਤੇ ਆਪਾਂ ਦੇਖ ਲਾਂਗੇ।
ਜੇ ਫਿਰ ਜ਼ਮਾਨਤ ਜ਼ਬਤ ਹੋ ਗਈ, ਫਿਰ ਲੁਧਿਆਣਾ ਰਹੋਗੇ, ਜਲੰਧਰ ਰਹੋਗੇ?
ਭਾਜੀ, ਹੁਣ ਤਾਂ 117 ਐਮਐਲਏ ਖੜੇ ਕਰਨੇ ਆ 2027 ਦੇ ਵਿੱਚ, ਜਿਤਾਉਣੇ ਆ ਉਹ ਬਸ, ਜੋ ਮਰਜ਼ੀ ਕਰਨਾ ਪਵੇ ਬਸ।
ਹਾਂ। ਜਲੰਧਰ ਜਦੋਂ ਚੋਣ ਲੜੇ ਸੀ ਸਾਨਾ ਪਹਿਲਾਂ, ਉਦੋਂ ਜਦੋਂ ਹਾਰ ਗਏ ਸੀਗੇ ਤਾਂ ਤੁਸੀਂ ਕਿਹਾ ਸੀਗਾ ਕਿ ਮੇਰੇ ਘਰ ਦੀਆਂ ਇੰਨੀਆਂ ਵੋਟਾਂ ਵਾ, ਇੰਨੀਆਂ ਨਹੀਂ ਪਈਆਂ। ਹੁਣ ਕਿੰਨੀਆਂ ਉਮੀਦਾਂ ਵਾ?
ਮੈਂ ਕਹਿੰਦਾ ਜੇ ਦੇਖੋ ਵੀ ਸਰਕਾਰੀ ਬੱਸਾਂ ਵਾਲੇ ਪੱਕੇ ਨਹੀਂ ਕੀਤੇ ਗਏ, ਕਾਰ ਆਪਣੇ ਪੁਲਿਸ ਮੁਲਾਜ਼ਮ ਇਹਨਾਂ ਦੇ ਜਿਹੜੇ ਫੰਡ ਬੋਨਸ ਇਹਨਾਂ ਨੂੰ ਦਿੱਤੇ ਗਏ। ਇਹ ਸਰਕਾਰਾਂ ਕਰਦੀਆਂ ਕੀ ਪਈਆਂ? ਕੀ ਕਰਦੀਆਂ ਪਈਆਂ ਸਰਕਾਰਾਂ? ਕੁਛ ਕਰਦੀਆਂ ਪਈਆਂ? ਸਿਰਫ ਇਹ ਆਪਣੇ ਮਿੱਠਾ ਮਿੱਠਾ ਬੋਲ ਕੇ ਵੋਟਾਂ ਲੈਂਦੀਆਂ ਪਈਆਂ, ਆਪਣੇ ਕੰਮ ਕਰਦੀਆਂ ਪਈਆਂ। ਜਿਹੜੇ ਮੰਤਰੀ ਨੇ ਕਰੋੜਾਂ ਦੇ ਅਰਬਾਂ ਦੇ ਘੁਟਾਲੇ ਕਰਦੇ, ਉਹਨਾਂ ਨੂੰ ਕੁਛ ਨਹੀਂ ਕਹਿੰਦੀਆਂ ਪਈਆਂ। ਮੈਂ ਉਹਨਾਂ ਤੇ ਕਾਰਵਾਈ ਕਰਾਊਂਗਾ, ਉਹਨਾਂ ਨੂੰ ਦੱਸੂੰਗਾ ਵੀ ਆਹ ਤੁਹਾਡਾ ਹੱਕ ਆ ਜਨਤਾ ਨੂੰ, ਜਿਹਦਾ 1500 ਕਰੋੜ ਦਾ ਰਮਨ ਅਰੋੜਾ ਨੇ ਕੀਤਾ, ਜੋ ਉਹ ਚਾਹੁੰਦਾ ਜਲੰਧਰ ਨੂੰ ਸੋਨੇ ਵਰਗਾ ਬਣਾ ਦਿੰਦਾ, ਪਰ ਉਹਨਾਂ ਨੇ ਲੋਕਾਂ ਨੇ ਕਿੱਥੇ ਬਣਾਉਣਾ? ਇਹਨਾਂ ਨਾਲ ਕਈ ਅਫਸਰ ਵੀ ਮਿਲੇ ਹੁੰਦੇ ਆ।
ਅੱਜ ਸੋਨੇ ਵਾਲੀ ਟੋਪੀ ਪਾ ਕੇ ਆਏ ਹੋ।
ਇਹ ਭਾਜੀ ਨਕਲੀ ਆ, ਲਓ ਫੜੋ, ਦੇਖ ਲਓ, ਇਹ ਅਸਲੀ ਥੋੜੀ ਹੈਗੀ ਹੈ। ਜੇ ਹੁਣ ਉਹਦਾ ਸੋਨੇ ਵਰਗਾ ਕੱਪੜਾ ਲੈ ਸੋਨਾ ਬਣ ਜੂ ਕਹਿੰਦਾ ਜੀ। ਚਲੋ ਮੈਂ ਮਿਲਦਾ ਤੁਹਾਨੂੰ ਬਹੁਤ ਛੇਤੀ ਜੀ।
ਜੀ ਬਿਲਕੁਲ। ਇਹ ਸੀਗੇ ਨੀਟੂ ਸ਼ਟਰਾਂ ਵਾਲਾ, ਜਿਹੜੇ ਕਹਿੰਦੇ ਨੇ ਇਸ ਵਾਰ ਪੂਰੀ ਉਮੀਦ ਹੈ ਜਿੱਤ ਕੇ ਜਿਹੜਾ ਵਾ ਲੁਧਿਆਣਾ ਵੈਸਟ ਦਾ ਜਿਹੜਾ ਵਾ ਵਿਕਾਸ ਕਰਾਵਾਂਗੇ, ਤੇ ਦੂਜੀ ਪਾਰਟੀਆਂ ਦੇ ਉਮੀਦਵਾਰਾਂ ਨੂੰ ਕਿਤੇ ਨਾ ਕਿਤੇ ਤੰਜ ਲਗਾਉਂਦੇ ਹੋਏ ਵੀ ਨਜ਼ਰ ਆਏ ਨੇ ਨੀਟੂ ਸ਼ਟਰਾਂ ਵਾਲਾ। ਕੈਮਰਾ ਪਰਸਨ ਰਕੇਸ਼ ਦੇ ਨਾਲ ਵਿਵੇਕ ਟਾਲ, charcha tv, Ludhiana.